ਹਾਂਜੀ, ਸਤਿ ਸ੍ਰੀ ਅਕਾਲ ਜੀ। ਸਵਾਗਤ ਹੈ ਜੀ VIRSA COLLECTION ਤੇ। ਹਾਜ਼ਰ ਹੋਏ ਹਾਂ ਜੀ ਇੱਕ ਬਹੁਤ ਸੋਹਣੀ ਕਲੈਕਸ਼ਨ ਦੇ ਨਾਲ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ ਜੀ। ਸੂਟ ਬਹੁਤ ਹੀ ਜ਼ਿਆਦਾ ਸੋਹਣੇ ਸੋਹਣੇ ਤੇ ਪਿਆਰੇ ਪਿਆਰੇ ਹੈ। ਇਹ ਵਾਲੇ ਸੂਟ ਕਾਂਥਾ ਵਰਕ ਵਾਲੇ ਹੈ ਜੀ, ਬਹੁਤ ਸੋਹਣੇ ਕਾਟਨ ਦੇ। ਪਿਓਰ ਕਾਟਨ ਹੈ ਜੀ, ਡਿਜੀਟਲ ਪ੍ਰਿੰਟਿੰਗ ਹੈ, ਉੱਪਰ ਕਾਂਥਾ ਵਰਕ ਹੋਇਆ ਜੀ, ਨਾਲ ਪਲੇਨ ਬਾਟਮ ਹੈ ਜੀ। ਇਹ ਵਾਲੇ ਸੂਟ ਆਉਣਗੇ ਜੀ ਕ੍ਰਸ਼ ਕਾਟਨ ਦੇ, ਬਹੁਤ ਸੋਹਣੇ, ਨਾਲ ਇਹਨਾਂ ਦੇ ਪਲੇਨ ਬਾਟਮ ਆਊਗੀ ਜੀ। ਬਹੁਤ ਸੋਹਣੀ ਸੌਫਟ ਵਾਲੀ ਕ੍ਰਸ਼ ਕਾਟਨ ਹੈ ਜੀ, ਬ੍ਰਾਂਡਡ, ਬਹੁਤ ਹੀ ਜ਼ਿਆਦਾ ਪਿਆਰਾ ਤੇ ਸੌਫਟ ਸਟੱਫ ਹੈ ਜੀ। ਜਿਹੜੇ ਇਹ ਵਾਲੇ ਸੂਟ ਤੁਸੀਂ ਦੇਖ ਰਹੇ ਹੋ ਜੀ, ਇਹ ਆਉਣਗੇ ਚਿਨੌਨ ਫੈਬਰਿਕ ਤੇ। ਚਿਨੌਨ ਦੀ ਨਾ ਸ਼ਰਟ ਹੋਊਗੀ ਜੀ, ਇਹਦੇ ਇਹਦੇ ਵਿੱਚ ਬੂਟੀ ਬਣੀ ਹੋਈ ਹੈ ਜੀ ਬਹੁਤ ਸੋਹਣੀ ਗੋਲਡਨ ਕਲਰ ਦੀ, ਤੇ ਡਿਜੀਟਲ ਪ੍ਰਿੰਟ ਦੀ ਚਿਨੌਨ ਦੀ ਸ਼ਰਟ ਹੋਊਗੀ। ਡਿਜੀਟਲ ਪ੍ਰਿੰਟ ਦਾ ਚਿਨੌਨ ਦਾ ਹੀ ਦੁਪੱਟਾ ਆਊਗਾ ਜੀ ਪੂਰਾ ਖੁੱਲ੍ਹਾ ਡੁੱਲਾ, ਨਾਲ ਪਿਓਰ ਕਰੇਪ ਦੀ ਬਾਟਮ ਆਊਗੀ ਜੀ ਪੂਰੀ ਖੁੱਲ੍ਹੀ ਡੁੱਲੀ ਤਿੰਨ ਮੀਟਰ ਦੀ। ਸ਼ਰਟ ਤੇ ਦੁਪੱਟੇ ਦਾ ਫੈਬਰਿਕ ਢਾਈ ਢਾਈ ਮੀਟਰ ਆਊਗਾ ਜੀ, ਬਾਟਮ ਤਿੰਨ ਮੀਟਰ ਦੀ ਆਊਗੀ। ਬਹੁਤ ਹੀ ਜ਼ਿਆਦਾ ਸੋਹਣਾ ਤੇ ਪਿਆਰਾ ਫੈਬਰਿਕ ਹੈ ਜੀ। ਇਹ ਬਿਨਾਂ ਦੁਪੱਟੇ ਤੋਂ ਆਉਣਗੇ ਜੀ ਚਿਨੌਨ ਦੇ ਸੂਟ। ਇਹਨਾਂ ਦੀ ਸ਼ਰਟ ਡਿਜੀਟਲ ਡਿਜੀਟਲ ਪ੍ਰਿੰਟ ਦੀ ਚਿਨੌਨ ਦੀ ਸ਼ਰਟ ਆਊਗੀ ਜੀ, ਨਾਲ ਪਿਓਰ ਕਰੇਪ ਦੀ ਬਾਟਮ ਆਊਗੀ ਤਿੰਨ ਮੀਟਰ ਦੀ। ਬਹੁਤ ਸੋਹਣਾ ਸਟੱਫ ਹੈ। ਜਿਹੜਾ ਵੀ ਕਲਰ ਤੁਹਾਨੂੰ ਪਸੰਦ ਹੋਵੇ, ਤੁਸੀਂ ਸਕਰੀਨ ਦੇ ਉੱਪਰ ਸਾਡਾ ਨੰਬਰ ਚੱਲ ਰਿਹਾ ਜੀ, ਸਕਰੀਨਸ਼ਾਟ ਭੇਜ ਕੇ ਆਪਦਾ ਆਰਡਰ ਬੁੱਕ ਕਰਵਾ ਸਕਦੇ ਹੋ। ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਕਲਰ ਹੈ ਜੀ, ਬਹੁਤ ਹੀ ਜ਼ਿਆਦਾ ਸੋਹਣਾ ਸਟੱਫ ਹੈ। ਸਾਰਾ ਸਟੱਫ ਬ੍ਰਾਂਡਡ ਆਊਗਾ ਜੀ, ਕੋਈ ਵੀ ਫੈਬਰਿਕ ਨਾਨ ਬ੍ਰਾਂਡਡ ਨਹੀਂ ਹੈ ਜੀ। ਸਾਰਾ ਫੈਬਰਿਕ ਬ੍ਰਾਂਡਡ ਆਊਗਾ, ਬਹੁਤ ਸੋਹਣਾ ਸਟੱਫ ਹੈ ਜੀ। ਇਹ ਆਰੀ ਵਰਕ ਦੇ ਸੂਟ ਆਉਣਗੇ ਜੀ ਕਾਟਨ ਦੇ, ਪਿਓਰ ਕਾਟਨ ਹੈ ਜੀ। ਸ਼ਰਟ ਦੇ ਉੱਪਰ ਆਰੀ ਵਰਕ ਹੋਇਆ, ਨਾਲ ਸ਼ੈਡੋ ਪ੍ਰਿੰਟ ਦੀ ਬਾਟਮ ਆਊਗੀ ਜੀ। ਬਹੁਤ ਸੋਹਣੀ ਪਿਓਰ ਕਾਟਨ ਹੈ ਜੀ, ਹੰਡਰਡ ਪਰਸੈਂਟ ਫੈਬਰਿਕ ਗਾਰੰਟੀ ਵਾਲਾ ਹੈ ਜੀ। ਬਹੁਤ ਸੋਹਣਾ, ਨਾ ਇਹਨਾਂ ਦਾ ਸਟੱਫ ਖਰਾਬ ਹੋਵੇ ਜੀ, ਨਾ ਇਹਨਾਂ 'ਤੇ ਕੋਈ ਬੁਰਾ ਆਵੇ, ਨਾ ਇਹ ਸ਼ਰਿੰਕ ਹੋਵੇ, ਨਾ ਹੀ ਇਹਨਾਂ ਦੇ ਕਲਰ ਖਰਾਬ ਹੋਣ। ਬਹੁਤ ਸੋਹਣਾ ਪ੍ਰਿੰਟ ਹੈ ਜੀ, ਬਹੁਤ ਸੋਹਣੇ ਸੂਟ ਹੈ। ਇਹ ਵਾਲੇ ਸੂਟ ਵੀ ਕਾਟਨ ਦੇ ਆਉਣਗੇ ਜੀ। ਇਹ ਪੰਜ ਮੀਟਰ ਆਲ ਓਵਰ ਦਾ ਸੂਟ, ਆਲ ਓਵਰ ਸੂਟ ਆਊਗਾ ਜੀ, ਨਾਲ ਇਹਦੇ ਦੁਪੱਟਾ ਆਊਗਾ ਢਾਈ ਮੀਟਰ ਦਾ ਖੁੱਲ੍ਹਾ ਡੁੱਲਾ ਮਸਲੀਨ ਦਾ। ਬਹੁਤ ਹੀ ਜ਼ਿਆਦਾ ਪਿਆਰਾ ਤੇ ਸੌਫਟ ਸਟੱਫ ਹੈ ਜੀ, ਕੋਈ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਜੀ ਇਹਨਾਂ ਦੇ ਵਿੱਚ, ਤੇ ਬਹੁਤ ਸੋਹਣਾ ਫੈਬਰਿਕ ਹੈ ਜੀ। ਇਹ ਵੀ ਕਾਟਨ ਦੇ ਸੂਟ ਹੈ ਜੀ, ਨਾਲ ਇਹਨਾਂ ਦੇ ਬਾਟਮ ਲਾਈ ਹੈ ਜੀ ਆਪਾਂ। ਕੁਛ ਕੁ ਸੂਟ ਨਾਲ ਪਲੇਨ ਬਾਟਮ ਹੈ ਜੀ, ਕੁਛ ਕੁ ਸੂਟ ਦੇ ਨਾਲ ਆਪਾਂ ਚਿਕਨ ਦੀ ਬਾਟਮ ਲਾਈ ਹੈ। ਚਿਕਨ ਦੀ ਡਿਜੀਟਲ ਪ੍ਰਿੰਟ ਦੀ ਸ਼ਰਟ ਆਊਗੀ ਜੀ, ਨਾਲ ਕਾਟਨ ਦੀ ਬਾਟਮ ਆਊਗੀ ਜੀ। ਬਹੁਤ ਸੋਹਣਾ ਸਟੱਫ ਹੈ ਤੇ ਬਹੁਤ ਹੀ ਜ਼ਿਆਦਾ ਪਿਆਰੇ ਪਿਆਰੇ ਕਲਰ ਹੈ ਇਹਨਾਂ ਦੇ। ਤੁਸੀਂ ਕੋਈ ਵੀ ਸੂਟ ਆਰਡਰ ਕਰ ਸਕਦੇ ਹੋ। ਇਹ ਵਾਲੇ ਸੂਟ ਸਾਰੇ ਹੀ ਬ੍ਰਾਂਡਡ ਆਉਣਗੇ ਜੀ। ਪੰਜ ਮੀਟਰ ਆਲ ਓਵਰ ਕੱਟ ਆਊਗੀ ਜੀ, ਬਹੁਤ ਸੋਹਣਾ ਫੈਬਰਿਕ ਹੈ, ਕੋਈ ਕੱਪੜੇ ਦੀ ਸ਼ਿਕਾਇਤ ਨਹੀਂ ਆਉਂਦੀ ਜੀ ਇਹਦੇ। ਇਸੇ ਤਰ੍ਹਾਂ ਹੀ ਕੱਪੜਾ ਰਹਿੰਦਾ ਜੀ, ਕੋਈ ਇਹਦਾ ਕਲਰ ਨਹੀਂ ਖਰਾਬ ਹੁੰਦਾ ਜੀ, ਕੋਈ ਇਹ ਕੱਪੜਾ ਨਹੀਂ ਖਰਾਬ ਹੁੰਦਾ। ਬਹੁਤ ਸੋਹਣਾ ਸੋਫਟ ਫੈਬਰਿਕ ਹੈ ਜੀ, ਕੋਈ ਇਹਦੇ ਵਿੱਚ ਲਾਈਨਿੰਗ ਦੀ ਜ਼ਰੂਰਤ ਨਹੀਂ ਹੈ ਅਤੇ ਬਹੁਤ ਸੋਹਣਾ ਫੈਬਰਿਕ ਹੈ ਜੀ। ਤੁਸੀਂ ਜਿਹੜਾ ਵੀ ਸੂਟ ਔਡਰ ਕਰਨਾ ਹੋਵੇ, ਸਾਨੂੰ ਔਡਰ ਕਰ ਸਕਦੇ ਹੋ। ਜਿਹੜੀਆਂ ਭੈਣਾਂ ਨੇ ਹਜੇ ਤੱਕ ਮੇਰੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਜੀ, ਪਲੀਜ਼ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਜੀ, ਨਾਲ ਬੈਲ ਆਈਕਨ ਨੂੰ ਔਨ ਕਰ ਲਿਆ ਕਰੋ ਜੀ, ਤਾਂ ਜੋ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਸਾਰਿਆਂ ਤੋਂ ਪਹਿਲਾਂ ਮਿਲ ਸਕੇ। ਅਤੇ ਮੇਰੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ ਜੀ, ਜ਼ਿਆਦਾ ਤੋਂ ਜ਼ਿਆਦਾ ਲਾਈਕ ਕਰਿਆ ਕਰੋ ਅਤੇ ਪਲੀਜ਼ ਕਮੈਂਟ ਜ਼ਰੂਰ ਕਰਿਆ ਕਰੋ। ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਆ ਕਰੋ। ਸਾਡੀ ਵੀਡੀਓ ਨੂੰ ਐਂਡ ਤੱਕ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ, ਦਿਲੋਂ ਧੰਨਵਾਦ ਕਰਦੇ ਹਾਂ ਜੀ। Thank you.